ਖਨੌਰੀ ਬਾਰਡਰ ਦੇ ਉੱਪਰ ਚੱਲ ਰਿਹਾ ਵਾਹਿਗੁਰੂ ਵਾਹਿਗੁਰੂ ਅੰਦੋਲਨ ਵਿੱਚ ਕੁਦਰਤ ਦੀ ਮਾਰ ਪੈ ਗਈ। ਭਾਰੀ ਮੀਂਹ ਨਾਲ ਹਾਲਾਤ ਖਰਾਬ ਹੋ ਗਏ। ਜਿਸ ਤਰ੍ਹਾਂ ਕਿਸਾਨਾਂ ਦੇ ਵਿੱਚ ਤੰਬੂਆਂ ਵਿੱਚ ਪਾਣੀ ਅਤੇ ਬਾਲਣ ਗਿੱਲਾ ਹੋ ਗਿਆ। ਸੜਕਾਂ ਉੱਪਰ ਬੜਾ ਉੱਚਾ ਤੰਬੂਆਂ ਤੇ ਟਰਾਲੀਆਂ ਵਿੱਚ ਰਹਿੰਦੇ ਕਿਸਾਨਾਂ ਨੂੰ ਬੜੀ ਮੁਸ਼ਕਲ ਹੋ ਰਹੀ ਹੈ। ਸਾਰੇ ਕਿਸਾਨ ਕਹਿੰਦੇ ਹਨ ਹੌਸਲੇ ਬੁਲੰਦ ਹਨ, ਸਰਦੀ ਗਰਮੀ ਬਾਰਿਸ਼ ਹਰ ਮੌਸਮ ਵਿੱਚ ਜੂਝਦੇ ਆ ਰਹੇ ਹਨ। ਇਸ ਮੌਕੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਸ਼ਮਸ਼ੇਰ ਸਿੰਘ ਅਠਵਾਲ ਜੀ।
ਕਿਵੇਂ ਦੇਖਦੇ ਹੋ, ਹਾਲਾਤ ਕਾਫੀ ਖਨੌਰੀ ਬਾਰਡਰ ਦੇ ਖਰਾਬ ਹੋਏ ਪਏ ਨੇ, ਮੀਂਹ ਪੈ ਜਾਂਦਾ ਤਾਂ ਫਿਰ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈਂਦਾ?
ਵੇਖੋ ਜੀ, ਇਹ ਵੱਡੀ ਦਿੱਕਤ ਦਾ ਸਾਹਮਣਾ ਪੈਂਦਾ। ਇੱਕ ਤੇ ਸਰਕਾਰ ਦੀ ਮਾਰ, ਉਤੋਂ ਕੁਦਰਤ ਦੀ ਮਾਰ। ਮੀਂਹ ਦੇ ਨਾਲ ਲੰਗਰਾਂ 'ਚ, ਤੰਬੂਆਂ 'ਚ ਜਿੰਨੇ ਵੀ ਟੈਂਟ ਲੱਗੇ ਨੇ, ਸਾਰਿਆਂ ਦੇ ਵਿੱਚ ਜਿਹੜੇ ਬਿਸਤਰ ਆ ਉਹ ਭਿੱਜ ਜਾਂਦੇ ਆ। ਖਾਣ ਵਾਲਾ ਜਿਹੜਾ ਸਮਾਨ ਜਿੱਦਾਂ ਆਟਾ ਆ, ਹੋਰ ਜਿਹੜੀਆਂ ਰਸਤਾਂ ਨੇ ਉਹ ਭਿੱਜ ਜਾਂਦੀਆਂ ਨੇ। ਵੱਡੀ ਪ੍ਰੋਬਲਮ ਆਉਂਦੀ ਹੈ ਜੀ ਮੀਂਹ ਦੇ ਵਿੱਚ, ਵੱਡੀ ਦਿੱਕਤ ਆ ਕਿਸਾਨਾਂ ਨੂੰ। ਇੱਕ ਰਾਤ ਨੂੰ ਸੌਣ ਦੀ ਵੀ ਜਿਹੜੇ ਬਿਸਤਰ ਆ ਉਹ ਵੀ ਸਾਰੇ ਭਿੱਜ ਗਏ ਆ ਸੌਣ ਵਾਸਤੇ। ਹੁਣ ਰਾਤ ਨੂੰ ਵੀ ਪ੍ਰੋਬਲਮ ਆਉਣੀ ਆ। ਜਿਹੜੇ ਪਹਿਰੇ 'ਤੇ ਆ ਰਾਤ, ਜਿਹੜੇ ਵੀਰ ਪਹਿਰਾ ਕਰਦੇ ਨੇ, ਉਹਨਾਂ ਵਾਸਤੇ ਵੀ ਵੱਡੀ ਪ੍ਰੋਬਲਮ ਆਉਂਦੀ। ਕੁੱਲ ਮਾਲ ਕੋ ਸਾਰਾ ਟੋਟਲੀ ਆਪਾਂ ਜੇ ਹਿਸਾਬ ਲਾਈਏ ਤੇ ਸਾਰੇ ਕਿਸਾਨ ਜਿਹੜੇ ਮੀਂਹ ਦੇ ਵਿੱਚ ਵੱਡੀ ਦਿੱਕਤ ਆਉਂਦੀ ਹੈ ਜੀ।
ਪਰ ਫਿਰ ਵੀ ਕਹਿੰਦੇ ਕਿਸਾਨ ਸਾਡੇ ਹੌਸਲੇ ਬੁਲੰਦ ਨੇ, ਭਾਵੇਂ ਹਰ ਤਰੀਕੇ ਦਾ ਮੌਸਮ ਆ ਜਾਏ।
ਬਿਲਕੁਲ ਬਿਲਕੁਲ ਜੀ, ਇਹ ਤੇ ਚੜ੍ਹਦੀ ਕਲਾ 'ਚ ਰਹਿਣ ਵਾਲੀ ਕੌਮ ਆ। ਸਾਡੇ ਜਿਹੜੇ ਪਿਛਲਾ ਇਤਿਹਾਸ ਆ, ਸਾਡੇ ਪਿਛਲੇ ਜਿਹੜੇ ਜੋ ਵੀ ਸਾਡਾ ਇਤਿਹਾਸ ਆ ਚੜ੍ਹਦੀ ਕਲਾ ਵਾਲਾ ਵਾ, ਇਸ ਕਰਕੇ ਉਹਨਾਂ ਤੋਂ ਪ੍ਰੇਰਨਾ ਲੈ ਕੇ ਇੱਧਰ ਵੀ ਚੜ੍ਹਦੀ ਕਲਾ ਦੇ ਵਿੱਚ ਸਿੰਘ ਆ। ਭਾਵੇਂ ਕਿੰਨਾ ਵੀ ਮੀਂਹ ਆ ਜੇ, ਹਨੇਰੀ ਆ ਜੇ, ਚਾਹੇ ਕੜਾਕੇ ਦੀ ਠੰਡ ਪੈ ਜੇ, ਪਿੱਛੇ ਗਰਮੀ ਲੰਘੀ ਤਗੜੀ ਵੱਡੀ ਗਰਮੀ ਪਈ ਆ ਜਦੋਂ, ਉਦੋਂ ਵੀ ਚੜ੍ਹਦੀ ਕਲਾ 'ਚ ਰਹੇ ਆ। ਹੁਣ ਮੀਂਹ ਆ, ਮੀਂਹ ਦੇ ਵਿੱਚ ਵੀ ਭਾਵੇਂ ਵੱਡੀ ਪ੍ਰੋਬਲਮ ਆ, ਪਰ ਕਿਸਾਨ ਜਿਹੜੇ ਸਾਰੇ ਚੜ੍ਹਦੀ ਕਲਾ 'ਚ ਆ, ਹੌਸਲੇ ਬੁਲੰਦ ਆ ਸਾਰੇ ਕਿਸਾਨਾਂ ਦੇ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਪਿੰਡ ਲਾਲਿਆਣਾ।
ਅੱਜ ਬਾਰਿਸ਼ ਹੁੰਦੀ ਹੈ, ਮੀਂਹ ਪੈ ਜਾਂਦਾ, ਫਿਰ ਕਿਵੇਂ ਦੇ ਹਾਲਾਤ ਬਣਦੇ ਨੇ?
ਮੀਂਹ 'ਚ ਜੀ ਬਹੁਤ ਬੁਰਾ ਹਾਲ ਆ ਜੀ। ਤਰਪਾਲਾਂ ਚੋਣ ਲੱਗ ਜਾਂਦੀਆਂ ਆ, ਥੱਲੇ ਚਿੱਕੜ ਹੋਇਆ ਪਿਆ, ਬਾਲਣ ਗਿੱਲਾ ਹੋ ਜਾਂਦਾ ਜੀ। ਰੋਟੀ ਬਣਾਉਣਾ, ਮੁਸ਼ਕਲਾਂ ਤਾਂ ਬਹੁਤ ਜ਼ਿਆਦਾ ਆਉਂਦੀਆਂ ਜੀ, ਪਰ ਸਾਡੀ ਕੋਈ ਸੁਣਵਾਈ ਸਰਕਾਰ ਕਰ ਨਹੀਂ ਰਹੀ।
ਕਿਵੇਂ ਦੇ ਹਾਲਾਤ ਦੇਖਦੇ ਹੋ, ਕਿਉਂਕਿ ਲੰਬਾ ਸਮਾਂ ਹੋ ਗਿਆ, 47 ਦਿਨ ਜਗਜੀਤ ਡੱਲੇਵਾਲ ਨੂੰ ਵੀ ਹੋ ਗਏ।
ਹਾਂਜੀ, ਬਹੁਤ ਲੰਮਾ ਸਮਾਂ ਹੋ ਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਆਣੇ ਵੀ ਸਰਕਾਰ ਸਾਡੀ ਸੁਣਵਾਈ ਕਰੇ ਜੀ, ਸਾਡੀਆਂ ਜਾਇਜ਼ ਮੰਗਾਂ ਗੌਰ ਕਰੇ, ਗੱਲਬਾਤ ਦਾ ਦੌਰ ਸ਼ੁਰੂ ਕਰੇ, ਛੇਤੀ ਸਾਡੀਆਂ ਮੰਗਾਂ ਮੰਨ ਕੇ ਸਾਨੂੰ ਘਰੇ ਭੇਜਿਆ ਜਾਵੇ।
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਕੁਲਵੰਤ ਸਿੰਘ ਹੈ ਜੀ।
ਉੱਚੀ ਬੋਲੋ।
ਕੁਲਵੰਤ ਸਿੰਘ ਜੀ।
ਕੁਲਵੰਤ ਜੀ, ਬਾਰਿਸ਼ ਹੋ ਗਈ, ਕਿੱਦਾਂ ਦੇ ਹਾਲਾਤ ਖਨੌਰੀ ਬਾਰਡਰ ਦੇ ਬਣੇ ਹੋਏ ਨੇ?
ਜੋ ਕੋਈ ਵੀ ਖਾਦ ਪਾਇਆ ਜੀ, ਕੋਸ ਹੋਵੇ, ਚੜ੍ਹਦੀ ਕਲਾ 'ਚ ਰਹਿਣਾ ਸਾਡੇ ਪ੍ਰਧਾਨ ਜੀ ਦੀ ਖਾਤਰ ਅਸੀਂ ਇਹ ਪਿੱਛੇ ਨਹੀਂ ਹਟਾਂਗੇ, ਭਾਵੇਂ ਕਿੰਨੀ ਬਾਰਿਸ਼ ਹੋ ਜੇ, ਕੁਛ ਵੀ ਹੋਈ ਜਾਵੇ, ਹਨੇਰੀ ਆਈ ਜਾਵੇ, ਮੀਂਹ ਆਈ ਜਾਵੇ, ਅਸੀਂ ਪਿੱਛੇ ਨਾ ਹਟਾਂਗੇ।
ਪਰ ਜਦੋਂ ਬਾਰਿਸ਼ ਹੁੰਦੀ ਹੈ ਫਿਰ ਔਖਾ ਕਿੰਨਾ ਕੁ ਲੱਗਦਾ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਕੱਚੇ ਤੰਬੂਆਂ ਦੇ ਵਿੱਚੋਂ?
ਕੁਛ ਆਉਣ ਮੁਸ਼ਕਲ ਆਉਣ ਕਿਵੇਂ ਹੋਵੇ, ਭਾਵੇਂ ਅਸੀਂ ਕਹੇ ਲੋਟ ਹੀ ਕੱਟ ਗਏ, ਅਸੀਂ ਛੱਡ ਕੇ ਜਾਣ ਜੋਗੇ ਨਹੀਂ ਗੇ, ਨਾ ਹੀ ਛੱਡ ਗਏ ਤੇ ਨਾ ਛੱਡਣ ਵਾਲੇ ਹਾਂ ਅਸੀਂ।
ਪਰ ਫਿਰ ਵੀ ਦਿੱਕਤਾਂ ਦਾ ਦੱਸ ਦਿਓ ਵੀ ਦਿੱਕਤ ਆਉਂਦੀ ਕੀ ਹੈ?
ਦਿੱਕਤ ਬਸ ਸਾਨੂੰ ਕੋਈ ਨਹੀਂ ਆ ਰਹੀ, ਵਾ ਮਾੜਾ ਮੋਟਾ ਚਾਉਂਦਾ ਚੁੰਦਾ ਅਸੀਂ ਸੈੱਟ ਕਰ ਲੈਂਦੇ ਹਾਂ ਆਪਦਾ। ਤਰਪਾਲ ਖਾਲਸਾ ਏਡ ਵਾਲੇ ਹੈਗੇ ਸਾਡੇ ਕੋਲੇ, ਅਸੀਂ ਹੋਰ ਪਾ ਲੈਂਦੇ ਹਾਂ ਲੈ ਕੇ, ਜਿੱਥੇ ਚਾਹੁੰਦਾ ਅਸੀਂ ਉੱਥੋਂ ਪਾ ਕੇ ਉੱਥੋਂ ਆਪਦਾ ਕਵਰ ਕਰ ਲੈਂਦੇ।
ਮੁਸ਼ਕਲਾਂ ਕਿੰਨੀਆਂ ਕੁ ਆਉਂਦੀਆਂ ਨੇ?
ਮੁਸ਼ਕਲਾਂ ਜੀ ਸਾਡੇ ਤੰਬੂ ਕੱਚੇ ਆ, ਚੌਂ ਜਾਂਦੇ ਆ, ਤਰਪਾਲਾਂ ਪਾੜ ਜਾਂਦੇ ਬੋਦੀਆਂ, ਸਰਕਾਰਾਂ ਕੋਲ ਸੁਣਦੀਆਂ ਨਹੀਂ, 13 ਮਹੀਨੇ ਹੋ ਗਏ ਬੈਠਿਆਂ ਨੂੰ, ਕੋਈ ਸਾਡਾ ਹੱਲ ਨਹੀਂ ਕਰਦੀਆਂ। ਅਸੀਂ ਕਹੇ ਲੋਟ ਕਰਕੇ ਸਾਡਾ ਸਾਰੇ ਲੀੜੇ ਭਿੱਜ ਜਾਂਦੇ, ਬਿਸਤਰੇ ਭਿੱਜ ਜਾਂਦੇ ਆ, ਅਸੀਂ ਕੀ ਕਰਾਂ, ਕਹੇ ਲੋਟ ਹੀ ਕਿਵੇਂ ਟਪਾਵਾਂਗੇ ਟਾਈਮ ਜੀ। ਉਹ ਇਹਨਾਂ ਨੂੰ ਹੱਲ ਕਰਨਾ ਚਾਹੀਦਾ, ਕੁਛ ਨਾ ਕੁਛ ਵੀ ਕਰੋ ਸਾਡਾ।
ਠੀਕ ਹੈ।